40 ਕਿੱਲਿਆਂ 'ਤੇ ਧੀ ਵਿਆਹੁਣ ਵੇਲੇ ਮਨ ਡੋਲ ਰਿਹਾ ਸੀ ਕਿ ਪਤਾ ਨਹੀਂ ਕਿਵੇਂ ਨਿਭੇਗੀ, ਪਰ ਕੁੜਮ ਮੁਖ਼ਤਿਆਰ ਬੜਾ ਹੀ ਸ਼ਰੀਫ਼ ਸੀ। ਉਹਨੇ ਵੀ ਨਾ ਕੁਝ ਮੰਗਿਆ। ਜੋ ਦਿੱਤਾ ਧੀ ਨੂੰ ਆਪਦੀ ਮਰਜ਼ੀ ਨਾਲ ਦਿੱਤਾ। ਮਿਲਣੀ ਵੇਲੇ ਜਦੋਂ ਕੜਾ ਪਾਉਣ ਲੱਗਾ ਤਾਂ ਉਹਨੇ ਆਪਦਾ ਹੱਥ ਪਿਛਾਂਹ ਖਿੱਚ ਲਿਆ ਤੇ ਕਿਹਾ, "ਅੰਗਰੇਜ਼ ਸਿਆਂ, ਆਹ ਗੱਲਾਂ ਨਹੀਂ ਚੰਗੀਆਂ।" ਵਾਰ-ਵਾਰ ਕਹਿਣ 'ਤੇ ਵੀ ਕੜਾ ਨਾ ਲਿਆ। ਧੀ ਦੇ ਸਿਰ 'ਤੇ ਹਰ ਵਾਰ ਪਿਆਰ ਨਾਲ ਹੱਥ ਧਰ ਆਖਦਾ ਕਿ ਇਹ ਸਾਡੀ ਨੂੰਹ ਨਹੀਂ, ਪੁੱਤ ਏ। ਕਮੀ ਧੀ ਨੇ ਵੀ ਕੋਈ ਨਾ ਛੱਡੀ। ਉਵੇਂ ਹੀ ਆਖੇ ਲੱਗਦੀ ਜਿਵੇਂ ਆਪਦੇ ਪਿਓ ਦਾ ਹੁਕਮ ਸਿਰ ਮੱਥੇ ਮੰਨਦੀ ਸੀ। ਕੋਈ ਰੋਕ-ਟੋਕ ਨਹੀਂ ਸੀ। ਧੀ ਘਰ 'ਤੇ ਰਾਜ ਕਰ ਰਹੀ ਸੀ। ਇੱਕ ਪਿਓ ਲਈ ਇੰਨਾ ਹੀ ਕਾਫ਼ੀ ਹੁੰਦਾ ਉਸਦੀ ਧੀ ਸੁਖੀ ਵੱਸੇ। ਉਸੇ ਦਿਨ ਤੋਂ ਜੁੜਿਆ ਰਿਸ਼ਤਾ ਐਸਾ ਜੁੜਿਆ ਕਿ ਮੈਂ ਜਵਾਈ ਤੋਂ ਵੱਧ ਕੁੜਮਣ ਨਾਲ ਵਰਤਣ ਲੱਗਾ। ਜਿੱਥੇ ਕਿਤੇ ਜਾਣਾ ਤਾਂ ਮੁਖ਼ਤਿਆਰ ਸਿਆਂ ਨੂੰ ਫ਼ੋਨ ਕਰਨਾ, "ਬਾਈ ਤਿਆਰ ਰਹੀਂ, ਆਪਾਂ ਚੱਲਦੇ ਆਂ।" ਛੋਟੀ ਧੀ ਦਾ ਵਿਆਹ ਕੀਤਾ ਤਾਂ ਮੁਖ਼ਤਿਆਰ ਤੇ ਮੈਂ ਰਲ ਕੇ ਕਿੰਨੇ ਰਿਸ਼ਤੇ ਦੇਖੇ। ਜਿੱਥੇ ਦੋਹਾਂ ਨੂੰ ਪਸੰਦ ਆਇਆ, ਉੱਥੇ ਰਿਸ਼ਤਾ ਕੀਤਾ। ਮੁੰਡੇ ਬਾਰੇ ਸਾਰਾ ਪਤਾ ਮੁਖ਼ਤਿਆਰ ਨੇ ਕੀਤਾ ਤੇ ਮੈਂ ਉਸਦੀ ਪੁੱਛ-ਗਿੱਛ 'ਤੇ ਕੋਈ ਸ਼ੱਕ ਹੀ ਨਾ ਕਰ ਸਕਿਆ। ਬੱਸ ਚੁੱਪ ਕਰ ਰਿਸ਼ਤਾ ਕਰ ਦਿੱਤਾ। ਧੀ ਦੇ ਵਿਆਹ ਵੇਲੇ ਮੱਲੋ-ਮੱਲੀ ਲੱਖ ਰੁਪਈਆ ਸ਼ਗਨ ਦੇ ਗਿਆ ਤੇ ਨਾਲ ਹੀ ਕਿਹਾ ਕਿ ਵਿਆਹ 'ਚ ਕਿਸੇ ਵੀ ਤਰ੍ਹਾਂ ਦੀ ਲੋੜ ਹੋਈ ਬੇਝਿਜਕ ਦੱਸੀਂ, ਆਪਦੀ ਜੀਪ ਵੀ ਪਿੰਡ ਛੱਡ ਕੇ ਸੌਦਾ ਢੋਣ ਦੇ ਕੰਮ ਆਊ। ਮੂਹਰੇ ਲੱਗ ਸਾਰਾ ਕੰਮ ਕਰਵਾਇਆ। ਪਿੰਡ ਵਾਲੇ ਵੀ ਸਾਡਾ ਪਿਆਰ ਦੇਖ ਕੇ ਤਾਰੀਫ਼ਾਂ ਕਰਦੇ ਕਿ ਐਵੇਂ ਤਾਂ ਸਕੇ ਭਰਾ ਵੀ ਨਹੀਂ ਕਰਦੇ। ਕੇਰਾਂ ਮੇਰੇ ਸੱਟ ਲੱਗ ਗਈ ਤੇ ਮੈਂ ਕਿੰਨੇ ਦਿਨ ਹਸਪਤਾਲ ਰਿਹਾ ਤਾਂ ਬਾਈ ਹੀ ਕੋਲ ਰਿਹਾ। ਰੋਜ਼ ਮੇਰੇ ਬੈੱਡ ਕੋਲ ਆ ਅਖ਼ਬਾਰ 'ਚ ਖ਼ਬਰਾਂ ਪੜ੍ਹ ਕੇ ਸੁਣਾਉਂਦਾ। ਇੱਕ ਨਰਸ ਨੇ ਪੁੱਛ ਲਿਆ ਕਿ ਤੁਹਾਡੀਆਂ ਸ਼ਕਲਾਂ ਮਿਲਦੀਆਂ, ਜੋੜੇ ਤਾਂ ਨਹੀਂ ਤੁਸੀਂ? ਅਸੀਂ ਦੋਨੋਂ ਇੱਕ ਦੂਜੇ ਵੱਲ ਦੇਖ ਕੇ ਹੱਸ ਪਏ ਤੇ ਕਹਿਣ ਲੱਗੇ, ਹਾਂ, ਅਸੀਂ ਜੁੜਵਾਂ ਹਾਂ। ਇੱਕ ਦਿਨ ਸਵੇਰੇ-ਸਵੇਰੇ ਖ਼ਬਰ ਆਈ ਕਿ ਮੁਖ਼ਤਿਆਰ ਸਿਆਂ ਨੂੰ ਹਾਰਟ ਅਟੈਕ ਹੋ ਗਿਆ ਤੇ ਪੂਰਾ ਹੋ ਗਿਆ। ਮੈਂ ਦਬਾ-ਦਬ ਘਰ ਵਾਲੇ ਕੱਪੜਿਆਂ ਵਿੱਚ ਹੀ ਧੀ ਦੇ ਪਿੰਡ ਵੱਲ ਕਾਰ 'ਤੇ ਚੱਲ ਪਿਆ। ਸਾਰੇ ਰਾਸਤੇ ਧਾਹਾਂ ਨਿਕਲਦੀ ਗਈ ਤੇ ਐਂ ਜੇ ਲੱਗਾ ਬਾਈ ਜਿਵੇਂ ਮੇਰੀ ਸੱਜੀ ਬਾਂਹ ਟੁੱਟ ਗਈ ਹੋਵੇ। ਕੀ ਕਰਾਂ ਉਸ ਤੋਂ ਬਿਨਾਂ? ਘਰ ਪੁੱਜਦੇ ਹੀ ਮੇਰਾ ਜਵਾਈ ਭੱਜ ਕੇ ਆ ਮੇਰੇ ਗਲ ਲੱਗ ਗਿਆ। ਮੇਰਾ ਵੀ ਰੋਣਾ ਨਾ ਰੁਕਿਆ। ਸਰੀਰ ਦਾ ਅਜੀਬ ਜਿਹਾ ਕੰਪਨ ਪੈਦਾ ਹੋਇਆ ਤੇ ਲੱਤਾਂ ਖ਼ੁਦ ਦਾ ਭਾਰ ਝੱਲਣੋਂ ਜਵਾਬ ਦੇ ਗਈਆਂ ਤੇ ਮੈਂ ਥਾਂਈਂ ਡਿੱਗ ਗਿਆ।
ਦੂਜੇ ਦਿਨ ਸੁਰਤ ਹਸਪਤਾਲ ਵਿੱਚ ਆਈ। ਸਾਰੀ ਪੁਰਾਣੀ ਘਟਨਾ ਯਾਦ ਆਈ ਤੇ ਕੋਲ ਬੈਠੀ ਘਰਵਾਲੀ ਨੇ ਮੇਰੇ ਹੰਝੂ ਦੇਖ ਕੇ ਕਿਹਾ, "ਜਲਦੀ-ਜਲਦੀ ਠੀਕ ਹੋਜੋ, ਸਸਕਾਰ ਵੀ ਕਰਨਾ ਹਾਲੇ ਮੁਖ਼ਤਿਆਰ ਬਾਈ ਦਾ।" ਮੇਰਾ ਦਿਮਾਗ਼ ਘੁੰਮ ਗਿਆ। ਘਰਵਾਲੀ ਨੇ ਹੌਲੀ-ਹੌਲੀ ਸਾਰੀ ਗੱਲ ਦੱਸੀ ਕਿ ਆਪਣੇ ਜਵਾਈ ਨੇ ਸਸਕਾਰ ਨਹੀਂ ਕਰਨ ਦਿੱਤਾ, ਕਹਿੰਦਾ ਪਾਪਾ ਬਿਨਾਂ ਸਸਕਾਰ ਨਹੀਂ ਕਰਨਾ। ਮੂੰਹ ਵੀ ਤਾਂ ਨਹੀਂ ਦੇਖਿਆ ਉਹਨਾਂ ਨੇ, ਫਰਿੱਜ ਵਿੱਚ ਰੱਖ ਜਮ੍ਹਾਂ ਕਰਵਾ ਦਿੱਤਾ। ਗੱਲ ਸੁਣਦਿਆਂ ਤਿੱਪ-ਤਿੱਪ ਹੰਝੂ ਵਹਿ ਤੁਰੇ। ਚੌਥੇ ਦਿਨ ਛੁੱਟੀ ਮਿਲ ਗਈ ਤੇ ਸਿੱਧੇ ਧੀ ਦੇ ਘਰ ਪੁੱਜੇ। ਕੁੜਮ ਦੀ ਚਿਖਾ ਨੂੰ ਅੱਗ ਦਿੱਤੀ। ਉਸ ਦਿਨ ਲੱਗਾ ਕਿ ਸੱਚੀਂ ਜੁੜਵਾਂ ਸੀ ਅਸੀਂ। ਬੇਸ਼ੱਕ ਇੱਕ ਮਾਂ ਦੀ ਕੁੱਖੋਂ ਨਹੀਂ ਪੈਦਾ ਸੀ ਹੋਏ, ਪਰ ਕੁੱਖਾਂ ਦੀ ਲਾਜ ਦੋਨਾਂ ਇੰਜ ਰੱਖੀ ਕਿ ਜ਼ਮਾਨਾ ਸੌਲਤਾਂ ਕਰ ਰਿਹਾ ਸੀ। 40 ਕਿੱਲਿਆਂ ਵਾਲੇ ਕੁੜਮ ਨੇ 5 ਕਿੱਲਿਆਂ ਵਾਲੇ ਕੁੜਮ ਨੂੰ ਕਦੇ ਨੀਵਾਂ ਨਹੀਂ ਸੀ ਦਿਖਾਇਆ।